ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਪਸ਼ੂਆਂ ਦੇ ਮੱਛਰ ਮੱਖੀ ਵਾਸਤੇ ਦਵਾਈ, ਜੋ ਕਿ ਅੱਜ ਆਹ ਮੌਸਮ 'ਚ ਮੱਛਰ ਬਹੁਤ ਹੁੰਦਾ ਅਤੇ ਪਸ਼ੂਆਂ ਨੂੰ ਟਿਕਣ ਨਹੀਂ ਦਿੰਦਾ। ਅਤੇ ਅੱਜ ਆਪਾਂ ਘਰੇ ਦਵਾਈ ਤਿਆਰ ਕੀਤੀ ਹੈ। ਸਾਰਿਆਂ ਨਾਲੋਂ ਪਹਿਲਾਂ ਪਾਈ ਆਪਾਂ ਮੁਸ਼ਕ ਕਪੂਰ ਦੀਆਂ 3 ਟਿੱਕੀਆਂ। ਉਸ ਤੋਂ ਬਾਅਦ ਪਾਇਆ 1 ਲੀਟਰ ਡੀਜ਼ਲ ਅਤੇ 1 ਲੀਟਰ ਕਾਲਾ ਤੇਲ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਗਲਾਸ ਸਰ੍ਹੋਂ ਦੇ ਤੇਲ ਦੇ। ਇਸ ਤੋਂ ਬਾਅਦ ਆਪਾਂ 2 ਗਲਾਸ ਸਰ੍ਹੋਂ ਦੇ ਤੇਲ ਦੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਕੇ, ਉਸ ਤੋਂ ਬਾਅਦ ਆਪਾਂ ਆਹ ਗੈਂਡਾ ਫਰਨੈਲ ਪਾਵਾਂਗੇ, ਜਿਹੜਾ ਓਰੀਜਨਲ ਫਰਨੈਲ ਹੁੰਦਾ। ਅਤੇ ਇਸ ਦੇ ਨਾਲ ਮੱਖੀ ਮੱਛਰ ਜਿਹੜਾ ਇਸ 'ਤੇ ਨਹੀਂ ਆਉਂਦਾ ਪਸ਼ੂ 'ਤੇ, ਅਤੇ ਤਾਂ ਕਿ ਇਹ ਆਪਣੇ ਪਸ਼ੂ ਜਿਹੜੇ ਵਧੀਆ ਸੌਖੇ ਢੰਗ ਨਾਲ ਬੈਠੇ ਰਹਿੰਦੇ ਹੈਗੇ। ਹੁਣ ਆਪਾਂ ਦੋ ਗਲਾਸ ਜਿਹੜਾ ਆਪਾਂ 2 ਗਲਾਸ ਆਪਾਂ ਹੁਣ ਇਹਦੇ ਵਿੱਚ ਸਰ੍ਹੋਂ ਦਾ ਤੇਲ ਐਡ ਕੀਤਾ ਇਹਦੇ ਵਿੱਚ, ਇਹ 'ਚੋਂ। ਇਸ ਤੋਂ ਬਾਅਦ ਆਪਾਂ ਜਿਹੜਾ ਗੈਂਡਾ ਫਰਨੈਲ ਹੁੰਦਾ, ਓਰੀਜਨਲ ਫਰਨੈਲ ਇਹ ਗੈਂਡਾ, ਇਹ ਐਡ ਕਰਨਾ ਇਹਦੇ ਵਿੱਚ ਇੱਕ ਗਲਾਸ। ਅਤੇ ਆਪਣੀ ਇਸ ਤੋਂ ਬਾਅਦ ਆਪਣੀ ਦਵਾਈ ਬਣ ਕੇ ਤਿਆਰ ਹੈ ਜੀ। ਅਤੇ ਜਿਹੜੇ ਇਸ ਨਾਲ ਪਸ਼ੂਆਂ ਨੂੰ ਬਹੁਤ ਆਰਾਮ ਮਿਲਦਾ, ਬਹੁਤ ਫਾਇਦਾ ਹੈਗਾ ਜੀ। ਅਤੇ ਆਪਾਂ ਕਹਿੰਦੇ ਵੀ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ, ਇਹਨੂੰ ਵੱਧ ਤੋਂ ਵੱਧ ਵਰਤੋ ਤਾਂ ਕਿ ਪਸ਼ੂਆਂ ਨੂੰ ਆਰਾਮ ਮਿਲ ਸਕੇ। ਸਮਾਨ ਆਪਾਂ ਇੱਕ ਵਾਰੀ ਦੁਬਾਰੇ ਦੱਸ ਦਿੰਦੇ ਹਾਂ। ਗੈਂਡਾ ਫਰਨੈਲ ਹੈ ਜੀ ਇੱਕ ਗਲਾਸ ਆਪਾਂ ਜਿਹੜਾ ਕੋਈ ਵੀ ਆਪਾਂ ਗੈਂਡਾ ਫਰਨੈਲ ਜੀ, ਗੈਂਡਾ ਫਰਨੈਲ।
ਕਿਹੜਾ ਕਿਹੜਾ ਫਰਨੈਲ ਹੈ? ਗੈਂਡਾ ਫਰਨੈਲ। ਹਾਂ।
ਅਤੇ ਇਸ ਤੋਂ ਬਾਅਦ ਆਪਾਂ ਕੋਈ ਵੀ ਐਡਾ ਕੁ ਗਲਾਸ ਲੈ ਕੇ ਇੱਕ ਗਲਾਸ ਡੀਜ਼ਲ ਜੀ, ਇੱਕ ਗਲਾਸ,
ਇੱਕ ਗਲਾਸ ਡੀਜ਼ਲ ਹੈ ਇਹ।
ਇੱਕ ਗਲਾਸ ਡੀਜ਼ਲ ਅਤੇ ਇੱਕ ਗਲਾਸ ਕਾਲਾ ਤੇਲ।
ਠੀਕ ਹੈ। ਇੱਕ ਗਲਾਸ ਕਾਲਾ ਤੇਲ।
ਹਾਂਜੀ। ਅਤੇ ਇੱਕ ਜਿਹੜਾ ਉਹ ਤੋਂ ਬਾਅਦ ਦੁੱਗਣਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਉਣਾ ਜੀ।
ਹਾਂ, 2 ਗਲਾਸ।
ਹਾਂ, 2 ਗਲਾਸ।
2 ਗਲਾਸ ਸਰ੍ਹੋਂ ਦੇ ਤੇਲ ਦੇ।
ਅੱਛਾ, ਹਾਂ, 2 ਗਲਾਸ ਸਰ੍ਹੋਂ ਦੇ ਤੇਲ ਦੇ ਜੀ ਅਤੇ ਇੱਕ ਗਲਾਸ ਹੀ ਗੈਂਡਾ ਫਰਨੈਲ ਅਤੇ 3 ਤੋਂ 4 ਟਿੱਕੀਆਂ ਮੁਸ਼ਕ ਕਪੂਰ ਦੀਆਂ ਕੁੱਟ ਕੇ।
ਮੁਸ਼ਕ ਕਪੂਰ ਦੀਆਂ 3 ਤੋਂ 4 ਟਿੱਕੀਆਂ ਕੁੱਟ ਕੇ ਇਹਦੇ ਵਿੱਚ ਪਾਉਣੀਆਂ।
ਹਾਂਜੀ।
ਜਿਹਨੂੰ ਆਪਾਂ ਕਪੂਰ ਕਹਿ ਦਿੰਦੇ ਉਹੀ ਹੁੰਦਾ।
ਹਾਂ ਹਾਂ, ਉਹੀ।
ਆਹ ਟਿੱਕੀਆਂ ਜਿਹੜੀਆਂ ਮਿਲਦੀਆਂ ਛੋਟੀਆਂ ਛੋਟੀਆਂ।
ਹਾਂ ਹਾਂ, ਛੋਟੀਆਂ ਛੋਟੀਆਂ ਟਿੱਕੀਆਂ।
ਤੇ ਉਹ ਤੋਂ ਬਾਅਦ ਇਹਨੂੰ ਇਕੱਠਾ ਕਰ ਇਹਨੂੰ ਮਿਲਾ ਲੈਣਾ ਸਾਰੇ ਨੂੰ।
ਹਾਂ, ਮਿਲਾ ਕੇ ਬਸ ਆਈਂ, ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ, ਬਸ ਆਹ ਪੰਪ 'ਚ ਪਾ ਕੇ ਪਸ਼ੂਆਂ 'ਤੇ ਛਿੜਕ ਦਿਓ ਅਤੇ ਇਸ ਨਾਲ ਬਹੁਤ ਫਾਇਦਾ ਜੀ ਪਸ਼ੂਆਂ ਨੂੰ।
ਨਹੀਂ, ਇਕੱਲੇ ਪਸ਼ੂਆਂ ਵਾਸਤੇ ਕਿ ਹੋਰ ਵੀ ਮੱਛਰ ਮਾਰਦਾ ਇਹ?
ਹਾਂ, ਊਂ ਵੀ ਆਪਾਂ ਜੇ ਛਿੜਕ ਸਕਦੇ ਹਾਂ, ਊਂ ਵੱਧ ਆਪਾਂ ਪਸ਼ੂਆਂ 'ਤੇ ਹੀ ਵਰਤਦੇ ਹਾਂ, ਊਂ ਵਰਤਦੇ ਨਹੀਂ।
ਅੱਛਾ, ਜਿਵੇਂ ਪਾਣੀ ਪੂਣੀ ਖੜ੍ਹਾ ਉਹਦੇ ਵਿੱਚ ਮੱਛਰ ਹੁੰਦਾ, ਉਹ ਵੀ ਮਾਰਦਾ?
ਉਹ ਵੀ ਮਾਰੂਗਾ, ਉਹਦਾ ਵੀ ਕੋਈ ਫਾਇਦਾ, ਉਹਦਾ ਆਪਾਂ ਹਜੇ ਕੋਈ ਕਰਕੇ ਦੇਖਿਆ ਨਹੀਂ ਐਕਸਪੈਰੀਮੈਂਟ।
ਨਹੀਂ, ਇਹਦੇ ਨਾਲ ਮੱਛਰ ਮਰਦਾ ਕਿ ਮੱਛਰ ਭੱਜ ਜਾਂਦਾ?
ਬਸ ਲਵੀ ਨਹੀਂ ਆਉਂਦਾ ਮੱਛਰ।
ਅੱਛਾ, ਮੱਛਰ ਵੀ ਲੜਦਾ ਨਹੀਂ ਪਸ਼ੂਆਂ ਦੇ।
ਜਮਾਂ ਨਹੀਂ। ਹਾਂ, ਬਾਈ ਚਾਂਸ ਆਪਣੇ ਲੈ ਹੁਣ ਉਹ ਬਲਮ ਵੀ ਲੱਗਿਆ ਹੋਇਆ ਹੈਗਾ, ਬਾਈ ਚਾਂਸ ਲਾਈਟ ਉੱਡ ਜੇ ਤਾਂ ਆਰਾਮਦਾਰੀ ਨਾਲ ਬੈਠੀਆਂ ਰਹਿੰਦੀਆਂ, ਕੋਈ ਦਿੱਕਤ ਐਸਾ ਜਮਾਂ ਪੱਕਾ ਇਲਾਜ ਹੈ।
ਹੂੰ। ਵੀ ਪੱਕਾ ਇਲਾਜ ਹੈ ਇਹ। ਅਤੇ ਤੂੰ ਇਹ ਤੇ ਕਦੋਂ ਕਦੋਂ ਵਰਤਦਾ?
ਅਸੀਂ ਪਿਛਲੇ ਸਾਲ ਵੀ ਬਣਾਈ ਸੀ ਅਤੇ ਐਤਕੀ ਵੀ ਬਣਾਈ।
ਰਿਜ਼ਲਟ ਵਧੀਆ?
ਰਿਜ਼ਲਟ 100% ਹੈ।
ਅੱਛਾ।
ਤੇ ਪਹਿਲਾਂ ਕੋਈ ਹੋਰ ਵਰਤਦਾ ਹੋਵੇ ਕਿ?
ਪਹਿਲਾਂ ਇੱਕ ਦੋ ਘਰਾਂ ਨੇ ਹੋਰ ਵਰਤੀ ਆ।
ਅੱਛਾ, ਠੀਕ ਹੈ।
ਹਾਂ, ਮੋਬਾਇਲ 'ਤੇ ਹੀ ਆਇਆ ਸੀਗਾ, ਮੋਬਾਇਲ 'ਤੇ ਪਹਿਲਾਂ ਪਾਈ ਸੀ ਕਿਸੇ ਨੇ।
ਅੱਛਾ, ਰਿਜ਼ਲਟ ਵਧੀਆ ਵੀ।
ਰਿਜ਼ਲਟ 100%। ਬਾਕੀ ਤੁਸੀਂ ਆਪ ਵਰਤ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂ।
ਠੀਕ ਹੈ, ਠੀਕ ਹੈ। ਹੁਣ ਇਹ ਤਿਆਰ ਹੋ ਗਿਆ?
ਆਪਾਂ ਬਸ ਆਹ ਗੈਂਡਾ ਫਰਨੈਲ ਪਾ ਕੇ ਮਾੜਾ ਜਿਹਾ ਮਿਕਸ ਕਰਕੇ ਤੇ ਤਿਆਰ ਹੈ ਇਹ ਬਸ ਆਪਣਾ।
ਇਹ ਦਿਖਾ ਦੇ ਕਿਹੋ ਜਿਹਾ ਹੁੰਦਾ।
ਇਹ ਆਪਾਂ ਦਿਖਾ ਦਿੰਦੇ ਹਾਂ। ਜਿਹੜਾ ਓਰੀਜਨਲ ਫਰਨੈਲ ਬਲੈਕ ਤੇ ਬਰਾਊਨ ਜਾਂ ਰੈੱਡ ਜਿਹਾ ਹੁੰਦਾ ਗਾ।
ਇਹ ਕੀ ਰੇਟ ਆਉਂਦਾ, ਕਿੱਥੋਂ ਮਿਲਦਾ?
ਇਹਦਾ ਬਸ 100-150 ਦਾ ਆ ਜਾਊਗਾ। ਆਪਾਂ ਜਿੱਥੋਂ ਆਪਾਂ ਕੋਈ ਪੋਚੇ ਵਾਲੀ ਦੁਕਾਨ ਆ ਜਾਂ ਜਿੱਥੋਂ ਆਮ ਹੋਰ ਸਮਾਨ ਮਿਲਦਾ, ਉੱਥੋਂ ਮਿਲੂਗਾ ਓਰੀਜਨਲ ਗੈਂਡਾ ਫਰਨੈਲ।
ਅੱਛਾ ਅੱਛਾ, ਠੀਕ ਹੈ। ਹਾਂ, ਜਿੱਥੇ ਫਰਨੈਲ ਮਿਲਦਾ ਉੱਥੇ ਮਿਲ ਜੂ।
ਹਾਂ ਹਾਂ।
ਠੀਕ ਹੈ।
ਅਤੇ ਇਹ ਫਰਨੈਲ ਓਰੀਜਨਲ ਗੈਂਡਾ ਫਰਨੈਲ ਹੈਗਾ, ਕੋਈ ਆਮ ਆਪਾਂ ਕਹਿ ਦਿੰਦੇ ਹਾਂ ਕੋਈ ਕਾਪੀ ਨਾ ਇਹਦੀ ਵਰਤੋਂ, ਫਿਰ ਇਹਨੇ ਕੰਮ ਨਹੀਂ ਕਰਨਾ।
ਅੱਛਾ, ਇਹੀ ਵਰਤਣਾ ਰੀਜਨਲ।
ਇਹ ਇਹੀ ਵਰਤਣਾ ਜੀ।
ਠੀਕ ਠੀਕ ਹੈ।
ਯੈਲੋ ਡੱਬੇ 'ਚ ਆਉਂਦਾ ਗਾ ਗੈਂਡਾ ਫਰਨੈਲ ਓਰੀਜਨਲ।
ਠੀਕ ਹੈ, ਠੀਕ ਹੈ।
ਅਤੇ ਆਪਾਂ ਹੁਣ ਇੱਕ ਗਲਾਸ ਇਹਦੇ ਵਿੱਚ ਐਡ ਕਰਤਾ।
ਇਹ ਬਣ ਕੇ ਹੋ ਗਿਆ ਤਿਆਰ।
ਹਾਂ, ਇਹ ਆਪਣਾ ਬਣ ਕੇ ਤਿਆਰ ਆ। ਮਾੜਾ ਜਿਹਾ ਇਹਨੂੰ ਹਿਲਾ ਲੈਣੇ ਆ ਜੀ।
ਹਿਲਾ ਲੈਣਾ। ਉਹ ਤੋਂ ਬਾਅਦ
ਉਸ ਤੋਂ ਬਾਅਦ ਬਸ ਇਹਨੂੰ ਹਾਂ ਪਸ਼ੂਆਂ 'ਤੇ ਛਿੜਕ ਦਿੰਦੇ ਹਾਂ ਅਤੇ ਬਹੁਤ ਵਧੀਆ ਰਿਜ਼ਲਟ ਆ।
ਪੰਪ 'ਚ ਪਾ ਕੇ ਛਿੜਕ ਦੇਣਾ ਪਸ਼ੂਆਂ 'ਤੇ।
ਆਪ ਕਿਸਾਨ ਭਰਾ ਆਪ ਵਰਤ ਕੇ ਦੇਖ ਸਕਦੇ ਹੈਗੇ।
ਅੱਛਾ, ਨੁਕਸਾਨ ਤਾਂ ਨਹੀਂ ਕੋਈ ਇਹਦਾ?
ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ ਗਾ, ਪਸ਼ੂ ਵਧੀਆ ਆ ਗਏ। ਬਾਈ ਕਈ ਵਾਰ ਕੋਈ ਆਹ ਹੋ ਜਾਂਦਾ ਵੀ ਚੱਟ ਲੈਣ, ਕੋਈ ਸਰਟੀਫਿਕੇਟ ਕੋਈ ਆਹ ਨਹੀਂ, ਕੋਈ ਕੁਛ ਮਰਜ਼ੀ ਕਰੀ ਜਾਣ ਜੀ, ਕੋਈ ਆਹ ਨਹੀਂ।
ਠੀਕ ਹੈ, ਠੀਕ ਹੈ, ਵੀ ਝੱਟ ਹੀ ਜਾਣ, ਕੁਛ ਹੀ ਕਰੀ ਜਾਣ ਚੱਟ। ਹਾਂ, ਠੀਕ ਹੈ, ਠੀਕ ਹੈ। ਆਮ ਚੀਜ਼ ਹੀ ਹੈ ਵੈਸੇ ਇਹਦੇ ਵਿੱਚ ਤਾਂ ਤੇਲ ਹੈ ਸਰ੍ਹੋਂ ਦਾ, ਕਾਲਾ ਤੇਲ ਹੈ।
ਹਾਂ, ਬਸ ਸਾਰੇ ਆਪਣੇ ਮੰਨ ਕੇ ਚੱਲ ਕੋਈ ਚੀਜ਼ ਬਾਹਰੋਂ ਨਹੀਂ, ਸਾਰੇ ਆਪਣੇ ਘਰੋਂ ਹੀ ਚੀਜ਼ ਆ। ਡੀਜ਼ਲ ਵੀ ਆਪਣੇ ਆਮ ਘਰੇ ਹੁੰਦਾ, ਕਾਲਾ ਤੇਲ ਹੁੰਦਾ ਜੀ, ਸਰ੍ਹੋਂ ਦਾ ਤੇਲ ਆਮ ਆਪਣੇ ਹੁੰਦਾ।
ਹਾਂ,
ਅਤੇ ਬਸ ਗੈਂਡਾ ਫਰਨੈਲ, ਗੈਂਡਾ ਮੈਂ ਵਾਰ ਵਾਰ ਕਹਿਣਾ ਗਾ ਵੀ ਰੀਜਨਲ ਲਿਓ, ਕੋਈ ਕਾਪੀ ਨਾ ਲਿਓ।
ਠੀਕ ਹੈ, ਇਹੀ ਵਰਤਣਾ।
ਹਾਂਜੀ, ਵਿੱਚ ਆਪਣੇ ਇੱਕ ਦੋ ਨੇ ਦੂਜਾ ਫਰਨੈਲ ਪਾ ਤਾ, ਉਹਨੇ ਕੰਮ ਨਹੀਂ ਕੀਤਾ, ਫਿਰ ਅਗਲਾ ਕਹਿੰਦਾ ਵੀ ਕੰਮ ਨਹੀਂ ਕਰਦਾ।
ਠੀਕ ਹੈ, ਠੀਕ।
ਇਹ ਬਸ ਓਰੀਜਨਲ ਫਰਨੈਲ ਹੀ ਕੰਮ ਕਰੂਗਾ ਇਹਤੇ। ਹੁਣ ਆਪਾਂ ਬਸ
ਆ ਬਾਲਟੀ ਬਹਿੰਦੀ ਆ ਨਹੀਂ ਆ ਨਾ। ਨਹੀਂ ਨਹੀਂ।
2 ਲੀਟਰ ਵਾਲੀ ਭਰ ਕੇ ਧਰ ਦਿਆਂਗੇ ਅਤੇ ਉਸ ਬਸ ਕੁਛ ਆਪਾਂ ਇਹ 'ਚ ਪਾ ਕੇ ਸ਼ਾਮ ਨੂੰ ਪਸ਼ੂਆਂ 'ਤੇ ਛਿੜਕ ਦਿਆਂਗੇ ਅਤੇ
ਠੀਕ। ਹਾਂ, ਬੋਤਲ ਭਰ ਕੇ ਰੱਖ ਲੈਣੀ ਹੈ।
ਹਾਂ ਹਾਂ, ਧੰਨਵਾਦ ਜੀ।